ਆ ਦੇਖੋ 65 ਸਾਲਾ ਬਜ਼ੁਰਗ ਮਹਿਲਾ ਦੇ 38 ਸਾਲ ਦੇ ਅੰਨੇ ਆਸ਼ਿਕ ਨੇ ਕੀ ਕੀਤੀ ਕਰਤੂਤ।
ਮੈਂ ਬਰੇਲ ਤੋਂ ਕਲਾਸ ਚ ਆਉਂਦਾ ਸੀ ਤੇ ਹਨਾ ਮੈਂ ਪਾਣੀ ਪੀਣ ਲਈ ਕਦੋਂ ਜਾਇਆ, ਇੱਕ ਭਾਈ ਨੇ ਮੈਨੂੰ ਫੜਿਆ ਤੇ ਕਹਿੰਦਾ ਬਈ ਉੱਥੇ ਮੇਰੇ ਨਾਲ ਚੱਲ। ਮੈਂ ਕਿਹਾ ਮੈਂ ਨਹੀਂ ਜਾਂਦਾ। ਕਹਿੰਦਾ ਮੈਂ ਤੈਨੂੰ ਮਾਰ ਮਾਰ ਦੂੰਗਾ।
ਮਹਿਲਾ ਦੇ ਪੋਤੇ ਨੂੰ ਕੀਤਾ ਤੇਜ਼ਧਾਰ ਹਥਿਆਰ ਦੀ ਨੋਕ ਤੇ ਸਕੂਲੋਂ ਅਗਵਾ।
ਤੇ ਉਹ ਆਪਦੇ ਆਪ ਵਾਪਸ ਆ ਗਈ, ਅਸੀਂ ਨਹੀਂ ਮਗਰ ਗਏ ਤੇ ਉਹ ਸਾਡੇ ਕੋਲ ਨਹੀਂ ਆਇਆ ਇੱਥੇ ਘਰੇ ਤੇ ਸਿੱਧਾ ਜਵਾਕ ਨੂੰ, ਬੱਚੇ ਨੂੰ ਚੱਕਣ ਪੈ ਗਿਆ।
ਲੰਮੇ ਸਮੇਂ ਤੋਂ ਆਸ਼ਿਕ ਨਾਲ ਰਹਿ ਰਹੀ ਸੀ 65 ਸਾਲਾ ਬਜ਼ੁਰਗ।
ਤੇ ਉਹ ਕਹਿੰਦਾ ਨਾਲੇ ਬਈ ਮੈਂ ਸਰਾਂ ਕੋਲ ਤੈਨੂੰ ਲੈ ਕੇ ਜਾਊਂਗਾ, ਤੂੰ ਕਹਿ ਦੀ ਬਈ ਇਹ ਮੇਰੇ ਪਾਪਾ ਵਾ। ਤੇ ਮੈਨੂੰ ਉਹਨੇ ਉਹ ਦਿੱਤੀਆਂ, ਧਮਕੀਆਂ ਦਿੱਤੀਆਂ।
4 ਦਿਨ ਪਹਿਲਾਂ ਹੀ ਉਸ ਨੂੰ ਛੱਡ ਕੇ ਆਈ ਸੀ ਘਰ ਵਾਪਸ।
ਉਹ ਮੇਰੀ ਮੰਮੀ ਸੀਗੀ ਜੀ, ਉਹ ਉਹਦੇ ਘਰੇ ਪਹਿਲਾਂ ਪਹਿਲਾਂ ਤੋਂ ਹੀ 6 ਮਹੀਨੇ ਹੋ ਗਏ ਉਹਦੇ ਘਰੇ ਰਹਿੰਦੇ ਸੀ। ਉਹ ਮੇਰੀ ਮੰਮੀ ਵਾਪਸ ਆ ਗਈ, ਅੱਜ 3-4 ਦਿਨ ਹੋ ਗਏ ਜੀ, ਤੇ ਉਹਦੇ ਖਹਿਦਵਾਦੀ 'ਚ ਉਹਨੂੰ ਲੈ ਗਿਆ ਮੁੰਡੇ ਨੂੰ ਜੀ ਨਾਲ ਜੀ।
ਪੁਲਿਸ ਦੀ ਮੁਸਤੈਦੀ ਕਾਰਨ 2 ਘੰਟਿਆਂ 'ਚ ਹੀ ਲੱਭਿਆ ਅਗਵਾ ਕੀਤਾ ਲੜਕਾ।
ਜੀ, ਅੱਜ ਮਾਰਨਿੰਗ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਵੀ ਇੱਕ 13 ਸਾਲ ਦਾ ਲੜਕਾ ਗਵਰਨਮੈਂਟ ਹਾਈ ਸਕੂਲ ਆਪਣਾ ਮਹਿਣੇ ਤੋਂ ਕਿਡਨੈਪ ਹੋ ਗਿਆ।
ਦੋਸ਼ੀ ਨੂੰ ਪੁਲਿਸ ਨੇ ਕੀਤਾ ਕਾਬੂ। ਮੋਗਾ ਜ਼ਿਲ੍ਹਾ ਦੇ ਪਿੰਡ ਮਹਿਣਾ ਤੋਂ ਅੱਜ 13 ਸਾਲਾ ਲੜਕੇ ਨੂੰ ਸਕੂਲੋਂ ਅਗਵਾ ਕੀਤਾ ਗਿਆ। 65 ਸਾਲਾ ਬਜ਼ੁਰਗ ਦੇ ਪਿਆਰ ਵਿੱਚ ਅੰਨੇ ਆਸ਼ਿਕ ਨੇ ਤੇਜ਼ਧਾਰ ਹਥਿਆਰ ਦੀ ਨੋਕ ਤੇ ਸਕੂਲ 'ਚ ਅਗਵਾ ਕੀਤਾ। ਪੁਲਿਸ ਦੀ ਮੁਸਤੈਦੀ ਕਾਰਨ 2 ਘੰਟਿਆਂ ਦੇ ਅੰਦਰ ਹੀ ਦੋਸ਼ੀ ਨੂੰ ਕਾਬੂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਵਿੱਕੀ ਸਿੰਘ ਦੇ ਪਿਤਾ ਹਾਕਮ ਸਿੰਘ ਨੇ ਦੱਸਿਆ ਕਿ ਵਿੱਕੀ ਸਿੰਘ ਦੀ ਦਾਦੀ ਦੇ ਸੁਖਦੇਵ ਸਿੰਘ, ਜੋ ਕਿ ਬੁੱਟਰ ਪਿੰਡ ਦਾ ਰਹਿਣ ਵਾਲਾ ਹੈ, ਜਿਸ ਦੇ ਕਿ ਉਸ ਨਾਲ ਨਾਜਾਇਜ਼ ਸਬੰਧ ਸਨ ਅਤੇ ਪਿਛਲੇ ਲੰਮੇ ਸਮੇਂ ਤੋਂ ਉਸ ਨਾਲ ਰਹਿ ਰਹੀ ਸੀ ਅਤੇ 4 ਦਿਨ ਪਹਿਲਾਂ ਹੀ ਉਹ ਆਪਣੇ ਘਰ ਵਾਪਸ ਆਈ। ਸਾਨੂੰ ਸਕੂਲੋਂ ਫੋਨ ਆਇਆ ਸੀ ਕਿ ਵਿੱਕੀ ਸਿੰਘ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਅਤੇ ਤੁਰੰਤ ਅਸੀਂ ਪੁਲਿਸ ਨੂੰ ਸੂਚਿਤ ਕੀਤਾ ਹੈ। ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਸੁਖਦੇਵ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਜਾਣਕਾਰੀ ਦਿੰਦਿਆਂ ਹੋਇਆਂ ਥਾਣਾ ਮਹਿਣਾ ਮੁਖੀ ਅਰਸ਼ਦੀਪ ਕੌਰ ਨੇ ਕਿਹਾ ਕਿ ਮਹਿਣਾ ਪਿੰਡ ਦੇ ਰਹਿਣ ਵਾਲੇ 13 ਸਾਲਾ ਵਿੱਕੀ ਸਿੰਘ ਨੂੰ 65 ਸਾਲਾ ਬਜ਼ੁਰਗ ਮਹਿਲਾ ਦੇ ਪਿਆਰ ਵਿੱਚ ਅੰਨੇ 38 ਸਾਲਾ ਸੁਖਦੇਵ ਸਿੰਘ ਵੱਲੋਂ ਤੇਜ਼ਧਾਰ ਹਥਿਆਰ ਦੀ ਨੋਕ ਤੇ ਸਕੂਲ ਵਿੱਚੋਂ ਅਗਵਾ ਕਰ ਲਿਆ ਸੀ। ਸਕੂਲ ਦੇ ਅਧਿਆਪਕਾਂ ਵੱਲੋਂ ਵਿੱਕੀ ਸਿੰਘ ਦੇ ਘਰਦਿਆਂ ਨੂੰ ਸੂਚਿਤ ਕੀਤਾ ਗਿਆ ਤੇ ਵਿੱਕੀ ਸਿੰਘ ਦੇ ਪਿਤਾ ਹਾਕਮ ਸਿੰਘ ਵੱਲੋਂ ਸਾਨੂੰ ਸ਼ਿਕਾਇਤ ਕੀਤੀ ਗਈ ਅਤੇ ਮੌਕੇ ਤੇ ਵੱਖ-ਵੱਖ ਟੀਮਾਂ ਬਣਾ ਕੇ ਟੈਕਨੀਕਲ ਦੀ ਮਦਦ ਨਾਲ 2 ਘੰਟਿਆਂ ਦੇ ਅੰਦਰ ਹੀ ਸੁਖਦੇਵ ਸਿੰਘ ਨੂੰ ਮੋਟਰਸਾਈਕਲ ਅਤੇ ਤੇਜ਼ਧਾਰ ਹਥਿਆਰ ਨਾਲ ਗ੍ਰਿਫਤਾਰ ਕਰ ਲਿਆ। ਸੁਖਦੇਵ ਸਿੰਘ ਨੇ ਪੁਲਿਸ ਦੇ ਡਰ ਕਾਰਨ ਪਹਿਲਾਂ ਹੀ ਬੱਚੇ ਨੂੰ ਸਕੂਲ ਛੱਡ ਦਿੱਤਾ ਸੀ। ਸੁਖਦੇਵ ਸਿੰਘ ਦੇ ਵਿੱਕੀ ਸਿੰਘ ਦੀ ਦਾਦੀ, ਜਿਸ ਦੀ ਕਿ ਉਮਰ 65 ਸਾਲ ਦੀ ਹੈ, ਉਸ ਨਾਲ ਨਾਜਾਇਜ਼ ਸਬੰਧ ਸਨ ਅਤੇ ਉਸ ਨੂੰ ਛੱਡ ਕੇ ਆਪਣੇ ਪਰਿਵਾਰ ਕੋਲ ਆ ਗਈ ਸੀ, ਜਿਸ ਦੇ ਚਲਦਿਆਂ ਉਸਨੇ ਬਦਲਾ ਲੈਣ ਲਈ ਵਿੱਕੀ ਨੂੰ ਕਿਡਨੈਪ ਕੀਤਾ ਸੀ। ਸੁਖਦੇਵ ਸਿੰਘ ਉੱਪਰ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੀ ਨਾਮ ਹੈ ਪੁੱਤਰ ਤੇਰਾ?
ਵਿੱਕੀ ਸਿੰਘ।
ਕੀ ਕਿਹੜੇ ਸਕੂਲ ਚ ਪੜ੍ਹਦਾ ਹੈ?
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੈਂ।
ਕਿਹੜੀ ਕਲਾਸ ਪੜ੍ਹਦੇ ਹੋ?
ਛੇਵੀਂ।
ਕੀ ਹੋਇਆ ਕੀ ਸੀ ਅੱਜ, ਕੌਣ ਲੈ ਕੇ ਗਿਆ ਤੁਹਾਨੂੰ?
ਅੱਜ ਮੈਂ ਬਰੇਲ ਤੋਂ ਕਲਾਸ 'ਚ ਆਉਂਦਾ ਸੀ ਤੇ ਹਨਾ ਮੈਂ ਪਾਣੀ ਪੀਣ ਲਈ ਕਦੋਂ ਜਾਇਆ, ਇੱਕ ਭਾਈ ਨੇ ਮੈਨੂੰ ਫੜਿਆ ਤੇ ਕਹਿੰਦਾ ਬਈ ਉੱਥੇ ਮੇਰੇ ਨਾਲ ਚੱਲ। ਮੈਂ ਕਿਹਾ ਮੈਂ ਨਹੀਂ ਜਾਂਦਾ। ਕਹਿੰਦਾ ਮੈਂ ਤੈਨੂੰ ਮਾਰ ਮਾਰ ਦੂੰਗਾ। ਤੇ ਉਹ ਕਹਿੰਦਾ ਨਾਲੇ ਬਈ ਮੈਂ ਸਰਾਂ ਕੋਲ ਤੈਨੂੰ ਲੈ ਕੇ ਜਾਊਂਗਾ, ਤੂੰ ਕਹਿ ਦੀ ਬਈ ਇਹ ਮੇਰੇ ਪਾਪਾ ਵਾ। ਤੇ ਮੈਨੂੰ ਉਹਨੇ ਉਹ ਦਿੱਤੀਆਂ,
ਕੀ ਦਿੱਤਾ?
ਧਮਕੀਆਂ ਦਿੱਤੀਆਂ ਤੇ ਮੈਂ ਕਹਿਤਾ। ਤੇ ਬਾਅਦ ਚੋਂ ਉਹ ਕਹਿੰਦਾ, ਉਹਨੇ ਸਰਾਂ ਨੂੰ ਪੁੱਛਿਆ, ਸਰ ਜੀ ਜੀ ਇਹਨੂੰ ਜੀ ਬਾਹਰ ਲੈ ਜਾਈਏ? ਸਰਾਂ ਨੇ ਜੀ ਦੇਣ ਜਾਣ ਦਿੱਤਾ। ਤੇ ਜੇ ਕਦੋਂ ਅਸੀਂ ਬਾਹਰ ਗਏ, ਜੋ ਉਹਨੇ ਸਾਨੂੰ ਜੀ ਮੋਟਰਸਾਈਕਲ ਤੇ ਬਹਾਇਆ ਜੀ, ਬਾਅਦ ਚੋਂ ਜੀ ਇੱਧਰ ਲੈ ਗਿਆ ਜੀ ਪੁੱਤਰ ਜੀ। ਪੁੱਤਰ ਜਾ ਕੇ ਜੀ ਕਦੋਂ police ਵਾਲਿਆਂ ਦੀ ਗੱਡੀ ਕੋਲ ਜੀ ਲੰਘੀ, ਉਹ ਪਹਿਲਾਂ police ਵਾਲਿਆਂ ਦੀ ਗੱਡੀ ਦਾ ਹੁੱਟਰ ਬੰਦ ਸੀ। ਕਦੋਂ ਉਹਨਾਂ ਦੇ ਮੋਟਰਸਾਈਕਲ ਕੋਲ ਜੀ ਲੰਘਿਆ ਤਾਂ ਉਹਦੀ police ਵਾਲੀ ਗੱਡੀ ਦਾ ਹੁੱਟਰ ਵੱਜਿਆ ਤੇ ਉਹਨੂੰ ਪਤਾ ਲੱਗ ਗਿਆ ਬਈ ਉਹ ਹੈ ਮੇਰੇ ਪਿੱਛੇ police ਲੱਗੀ ਹੈ। ਤੇ ਮੈਨੂੰ ਕਹਿੰਦਾ ਮੈਂ ਤੈਨੂੰ ਬੱਸ ਤੇ ਚੜ੍ਹਾ ਦੂੰਗਾ। ਮੈਂ ਕਿਹਾ ਮੈਂ ਨਹੀਂ ਚੜ੍ਹਦਾ ਬੱਸ ਤੇ, ਮੈਨੂੰ ਘਰੇ ਸੱਦ ਗਿਆ। ਬਾਅਦ ਚੋਂ ਉਹ ਕਹਿੰਦਾ ਸੱਦ ਆਊਂਗਾ, ਪਰ ਮੇਰਾ ਨਾਂ ਨਾ ਲਈ ਜਮਾਂ ਵੀ, ਬਈ ਮੈਂ ਤੈਨੂੰ ਇੱਥੇ ਸੱਦ ਕੇ ਗਿਆ।
ਤੂੰ ਲੈ ਕੇ ਕਿਉਂ ਗਿਆ ਤੈਨੂੰ? ਕਾਹਦੇ ਵਾਸਤੇ ਲੈ ਕੇ ਗਿਆ?
ਜੇ ਸਰਾਂ ਨੇ ਉਹਨੂੰ ਕਿਹਾ ਤਾਂ ਉਹ ਕਹਿੰਦਾ ਮੈਂ ਇਹਨੂੰ ਖਾਣ ਪੀਣ ਲਈ ਲੈ ਕੇ ਜਾਣਾ, ਸਰਾਂ ਨੂੰ ਕਿਹਾ।
ਉਹਦੇ ਕੋਲ ਕੋਈ ਹਥਿਆਰ ਵੀ ਸੀਗਾ?
ਜੀ ਹਾਂਜੀ।
ਕੀ ਸੀਗਾ?
ਜਿੱਦਾਂ
ਤੇ ਸਰ ਨੇ ਕਿਵੇਂ ਜਾਣ ਦਿੱਤਾ ਫਿਰ ਨਾਲ?
ਜੀ ਦੇ ਤਾਂ ਉਹਨੇ
ਦਾ ਮੋਟਰਸਾਈਕਲ ਤੇ, ਮੋਟਰਸਾਈਕਲ ਬਾਹਰ ਖੜਾ ਸੀ।
ਸਰ ਨੇ ਰੋਕਿਆ ਨਹੀਂ?
ਜੀ ਮੋਟਰਸਾਈਕਲ ਬਾਹਰ ਖੜਾ ਸੀ।
ਸਰ ਨੇ ਰੋਕਿਆ ਨਹੀਂ?
ਵਾਪਸ ਕਿਵੇਂ ਆਇਆ ਫਿਰ?
ਵਾਪਸ ਉਹ ਆਪ ਹੀ ਸੱਦ ਕੇ ਗਿਆ।
ਕਿੱਥੇ ਚੜ ਕੇ ਗਿਆ?
ਸਕੂਲ ਦੇ ਸਾਹਮਣੇ।
ਨਾਨਕ ਸਿੰਘ ਜੀ, ਅੱਜ ਤੁਹਾਡੇ ਪੁੱਤ ਨੂੰ ਲੈ ਗਏ ਸੀ, ਕੌਣ ਲੈ ਕੇ ਗਿਆ ਸੀ ਔਰ ਕੀ ਕਹਾਣੀ ਕੀ ਸੀ?
ਉਹ ਹੀ ਸੁਖਦੇਵ ਸਿੰਘ ਲੈ ਗਿਆ ਸੀ ਬੁੱਟਰ ਵਾਲਾ, ਤੇ ਉਹਦੀ ਦਾਦੀ ਉਹਦੇ ਕੋਲ ਜਾ ਵੜੀ, 6 ਮਹੀਨੇ ਹੋ ਗਏ 7, ਤੇ ਉਹ ਆਪਦੇ ਆਪ ਵਾਪਸ ਆ ਗਈ, ਅਸੀਂ ਨਹੀਂ ਮਗਰ ਗਏ ਤੇ ਉਹ ਸਾਡੇ ਕੋਲ ਨਹੀਂ ਆਇਆ ਇੱਥੇ ਘਰੇ ਤੇ ਸਿੱਧਾ ਜਵਾਕ ਨੂੰ ਬੱਚੇ ਨੂੰ ਚੱਕਣ ਪੈ ਗਿਆ।
ਇਹਨੂੰ ਕਿਉਂ ਚੱਕਣ ਲੱਗੇ ਗਿਆ?
ਇਹ ਸਮਝੋਂ ਬਾਹਰ ਆਈ, ਸਾਨੂੰ ਕੋਈ ਪਤਾ ਨਹੀਂ ਕਿਉਂ ਚੱਕਿਆ ਕਿਉਂ ਨਹੀਂ।
ਸੁਖਦੇਵ ਸਿੰਘ ਕੌਣ ਹੈ, ਕਿਵੇਂ ਤੁਹਾਨੂੰ ਜਾਣਦਾ ਹੈਗਾ, ਕੀ ਰਿਲੇਸ਼ਨ ਕੀ ਹੈ ਤੁਹਾਡੇ ਨਾਲ?
ਉਹ ਤੁਹਾਨੂੰ ਦੱਸੀ ਤਾਂ ਜਾਣਾ, ਉਹ ਇਹਦੀ ਦਾਦੀ ਉਹਦੇ ਕੋਲ ਜਾ ਵੜੀ ਸੀ, ਉਹ ਹੁਣ ਆ ਗਈ ਇੱਥੇ
ਕਿੰਨੀ ਦੇਰ ਤੋਂ ਉੱਥੇ ਰਹਿੰਦੀ ਸੀ ਇਹਦੀ ਦਾਦੀ?
ਹੋ ਗਏ 6-7 ਮਹੀਨੇ।
ਕੀ ਦਾਦੀ ਨੂੰ ਕਹਿੰਦਾ ਸੀ ਕਿ ਗੱਲਬਾਤ ਕਰਨੀ ਹੈ ਦਾਦੀ ਨਾਲ? ਕੀ ਕਹਿੰਦਾ ਕੀ ਸੀ?
ਮੈਨੂੰ ਹੁਣ ਕੀ ਪਤਾ, ਧੱਕੇ ਨਾਲ ਉਹਨੂੰ ਨਸ਼ਾ ਨੁਸ਼ਾ ਖਵਾ ਕੇ ਉਹਨੂੰ ਲੈ ਜਾਂਦਾ ਜੀ।
ਤੇ ਬੱਚਾ ਲੱਭਿਆ ਕਿਵੇਂ?
ਬੱਚਾ ਵਾਪਸ ਕਿਵੇਂ ਆਇਆ?
ਬੱਚਾ ਵਾਪਸ police ਨੂੰ ਰਿਪੋਰਟ ਕੀਤੀ ਹੈ ਜੀ, ਮੁੜ ਕੇ police ਗਈ ਭਾਲਣ, ਮਗਰ ਗਈ police, ਮੁੜ ਕੇ ਉਹ ਪਿੰਡ ਲੈ ਗਿਆ। ਪਿੰਡ ਵੀ ਕਿਸੇ ਨੇ ਕਿਹਾ ਵੀ ਤੇ ਉਹਨਾਂ ਦਾ ਬੱਚਾ ਉੱਥੇ ਛੱਡਿਆ ਤੂੰ ਚੰਗਾ ਰਹਿ ਜਾਏਗਾ, ਤੇ ਉਹ ਫਿਰ ਇੱਥੇ ਛੱਡ ਕੇ ਤੇ ਮੁੜਨ ਲੱਗਿਆ ਜੀ, ਫਿਰ ਫੜਿਆ ਗਿਆ।
ਤੇ ਬੱਚੇ ਨੂੰ ਕਿੱਥੋਂ ਲੈ ਕੇ ਗਿਆ ਸੀ?
ਸਕੂਲੋਂ ਜੀ।
ਤੇ ਕਿਸੇ ਟੀਚਰ ਨੇ ਨਹੀਂ ਰੋਕਿਆ?
ਟੀਚਰ ਨੇ ਨਹੀਂ ਰੋਕਿਆ ਜੀ, ਸਾਨੂੰ ਕੋਈ ਪਤਾ ਨਹੀਂ, ਅਸੀਂ ਤਾਂ ਘਰੇ ਸੀਗੇ, ਸਾਨੂੰ ਕੀ ਪਤਾ।
ਤੁਹਾਨੂੰ ਕਿਵੇਂ ਪਤਾ ਲੱਗਾ ਵੀ ਬੱਚੇ ਨੂੰ ਲੈ ਗਿਆ ਕੋਈ?
ਉਸ ਤੋਂ ਬਾਅਦ ਫੋਨ ਆਇਆ ਸੀ 10-20 ਮਿੰਟਾਂ ਬਾਅਦ ਵੀ ਤੁਹਾਡਾ ਕੋਈ ਬੰਦਾ ਤੇਰੇ ਪੋਤੇ ਨੂੰ ਲੈ ਗਿਆ, ਮੁੰਡੇ ਨੂੰ।
ਫਿਰ ਛੱਡ ਕੇ ਕਿੱਥੇ ਗਏ, ਸਕੂਲੇ ਕਿ ਘਰੇ?
ਹਾਂ, ਸਕੂਲ ਦੇ ਬਾਹਰ ਮੂਹਰੇ ਲਾ ਗਿਆ ਜੀ ਉਹ।
ਹਾਕਮ ਸਿੰਘ ਜੀ, ਅੱਜ ਬੇਟੇ ਨਾਲ ਕੀ ਹੋਇਆ ਤੁਹਾਡੇ ਨਾਲ?
ਸਕੂਲੋਂ ਲੈ ਗਿਆ ਜੀ ਕੋਈ ਚੱਕ ਕੇ ਜੀ।
ਕੌਣ ਸੀਗਾ ਜਿਹੜਾ ਲੈ ਕੇ ਗਿਆ?
ਉਹ ਬੁੱਟਰਾਂ ਦਾ ਬੰਦਾ ਸੀਗਾ ਜੀ।
ਜਾਣਦੇ ਸੀ ਤੁਸੀਂ ਉਹਨੂੰ?
ਹਾਂਜੀ, ਅਸੀਂ ਤਾਂ ਨਹੀਂ ਜਾਣਦੇ ਸੀ, ਡੈਡੀ ਹੁਣੀ ਜਾਣਦੇ ਸੀਗੇ ਜੀ।
ਕੌਣ, ਕਿਵੇਂ ਜਾਣਦੇ ਸੀ ਉਹਨੂੰ?
ਉਹ ਮੇਰੀ ਮੰਮੀ ਸੀਗੀ ਜੀ, ਉਹ ਉਹਦੇ ਘਰੇ ਪਹਿਲਾਂ ਪਹਿਲਾਂ ਤੋਂ ਹੀ 6 ਮਹੀਨੇ ਹੋ ਗਏ ਉਹਦੇ ਘਰੇ ਰਹਿੰਦੇ ਸੀ।
ਤੇ ਮੁੰਡੇ ਨੂੰ ਕਿਉਂ ਲੈ ਗਿਆ ਤੁਹਾਡੇ ਨਾਲ?
ਧੱਕੇ ਨਾਲ ਉਹ ਲੈ ਗਿਆ ਸੀ।
ਹਾਂਜੀ, ਉਹ ਮੇਰੀ ਮੰਮੀ ਵਾਪਸ ਆ ਗਈ ਅੱਜ 3-4 ਦਿਨ ਹੋ ਗਏ ਜੀ, ਤੇ ਉਹਦੇ ਖਹਿਦਵਾਦੀ 'ਚ ਉਹਨੂੰ ਲੈ ਗਿਆ ਮੁੰਡੇ ਨੂੰ ਜੀ ਨਾਲ ਜੀ।
ਕੀ ਕੋਈ ਮੰਮੀ ਦੇ ਕੋਈ ਸੰਬੰਧ ਸੀ ਉਹਦੇ ਨਾਲ?
ਕੀ ਕਹਿੰਦਾ ਸੀ ਮੁੰਡੇ ਨੂੰ?
ਹਾਂਜੀ।
ਕਿੰਨੀ ਦੇਰ ਤੋਂ ਉੱਥੇ ਰਹਿ ਰਹੀ ਸੀ ਮੰਮੀ?
ਮੰਮੀ ਨੂੰ ਹੋ ਗਿਆ ਜੀ 6 ਮਹੀਨੇ ਜੀ।
ਤੇ ਕੀ ਕਹਿ ਕੇ ਕੀ ਲੈ ਕੇ ਗਿਆ ਬੱਚੇ ਨੂੰ ਸਕੂਲ?
ਬੱਚੇ ਨੂੰ ਕੀ ਕਹੇ,
ਬੱਚੇ ਨੂੰ ਜੀ ਐਂ ਹੀ ਲੈ ਗਿਆ ਜੀ, ਕਹਿੰਦਾ ਮੈਂ ਆ ਜਾ ਤੈਨੂੰ ਬਾਹਰ ਲੈ ਕੇ ਚੱਲੀਏ, ਤੇ ਕਹਿੰਦਾ ਮਾਸਟਰ ਨੂੰ ਕਹਿ ਦੇ ਇਹ ਮੇਰਾ ਪਾਪਾ ਲੱਗਦਾ।
ਤੁਹਾਨੂੰ ਕੋਈ ਫੋਨ ਕੀਤਾ ਸੀ ਉਹ ਬੰਦੇ ਨੇ?
ਨਹੀਂ ਜੀ, ਉਹਨੇ ਨਹੀਂ ਫੋਨ ਲਾਇਆ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਉਹ?
ਸਾਨੂੰ ਮਾਸਟਰਾਂ ਨੇ ਫੋਨ ਲਾਇਆ ਜੀ, 20 ਮਿੰਟਾਂ ਬਾਅਦ ਫੋਨ ਆਇਆ ਵੀ ਤੁਹਾਡੇ ਬੱਚੇ ਨੂੰ ਕੋਈ ਲੈ ਗਿਆ ਇੱਥੋਂ, ਵੀ ਉਹ ਕਹਿਣ ਲੱਗਾ ਮੈਂ ਇਹਦਾ ਪਾਪਾ ਹੈਗਾ ਤੇ ਮੇਰੇ ਨਾਲ ਚੱਲ।
ਸਾਨੂੰ ਜੀ ਸਕੂਲ ਚੋਂ ਫੋਨ ਆ।
ਤੇ ਕਿਵੇਂ ਮਿਲਿਆ, ਕਿਵੇਂ ਬੱਚਾ?
ਹਾਂਜੀ,
ਬੱਚਾ ਮਿਲਿਆ ਕਿਵੇਂ?
ਬੱਚਾ police ਨੇ ਕਾਗਜ਼ ਕਾਰਵਾਈ ਕੀਤੀ ਜੀ।
ਉਹ ਜਦੋਂ ਅਸੀਂ police ਵਾਲਿਆਂ ਨੂੰ ਦਰਖਾਸਤ ਦੇ ਤੀ ਜੀ, ਉਹਦੇ ਬਾਅਦ ਜਾ ਕੇ ਉਹਨੂੰ ਪਤਾ ਲੱਗ ਗਿਆ ਵੀ ਮੇਰੇ ਮਗਰ police ਆ ਗਈ ਹੈ। ਫਿਰ ਇੱਥੇ ਸਕੂਲ ਦੇ ਮੂਹਰੇ ਲਾ
ਰੋਕੀ ਯਾਰ।
ਕੇ ਉੱਠ ਗਿਆ ਜੀ।
ਬੱਚਾ ਮਿਲ ਗਿਆ ਹੁਣ ਤੁਹਾਨੂੰ, ਠੀਕ ਹੈ?
ਹਾਂਜੀ, ਬੱਚਾ ਠੀਕ ਹੈ ਜੀ।
ਕੋਈ ਸੱਟ ਫੁੱਟ ਤਾਂ ਨਹੀਂ ਮਾਰੀ ਬੱਚੇ ਦੇ?
ਨਹੀਂ ਜੀ।
ਕੀ ਸੀ ਕੀ ਉਹਦੇ ਕੋਲ ਜਦੋਂ ਲੈ ਕੇ ਗਿਆ, ਕੋਈ ਹਥਿਆਰ ਵਗੈਰਾ ਕੀ?
ਦਾਅ ਸੀਗਾ ਜੀ ਇੱਕ, ਇੱਕ ਚਾਕੂ ਸੀਗਾ ਜੀ।
ਹੋਇਆ ਸੀ ਸਕੂਲ ਦੇ ਵਿੱਚੋਂ, ਕੀ ਮਾਮਲਾ ਕੀ ਹੈ, ਕਾਰਵਾਈ ਕੀ ਹੈ?
ਇਹ ਜੀ ਅੱਜ ਮਾਰਨਿੰਗ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਵੀ ਇੱਕ 13 ਸਾਲ ਦਾ ਲੜਕਾ ਗਵਰਨਮੈਂਟ ਹਾਈ ਸਕੂਲ ਆਪਣਾ ਮਹਿਣੇ ਤੋਂ ਕਿਡਨੈਪ ਹੋ ਗਿਆ ਤੇ he was in 6th grade। ਤੇ ਇਹਦੇ ਅੰਦਰ ਅਸੀਂ ਉਦੋਂ ਹੀ ਐਸਐਸਪੀ ਸਰ ਸ਼੍ਰੀ ਅੰਕੁਰ ਗੁਪਤਾ ਜੀ ਦੇ ਗਾਈਡੈਂਸ ਦੇ ਅੰਦਰ ਉਹਨਾਂ ਨੇ ਟੀਮਸ ਉਦੋਂ ਹੀ ਤਿਆਰ ਕਰਕੇ ਆਪਾਂ ਰੇਡ ਸ਼ੁਰੂ ਕਰਤੀਆਂ ਸੀਗੀਆਂ। ਤਾਂ ਟੈਕਨੀਕਲ ਸਪੋਰਟ ਦੀ ਹੈਲਪ ਦੇ ਨਾਲ ਅਸੀਂ ਜਿਹੜਾ ਅਕਿਊਜ਼ ਹੈਗਾ ਹੈ ਸੁਖਦੇਵ ਸਿੰਘ ਸਨ of Garjan Singh Buttar Kalan ਦਾ, ਉਹਨੂੰ ਤੇ ਬੱਚੇ ਨੂੰ ਰਾਉਂਡ ਅਪ ਕਰ ਲਿਆ ਹੈ।
ਤੇ ਕਾਰਨ ਕੀ ਰਿਹਾ ਜੀ, ਬੱਚੇ ਨੂੰ ਕਿਉਂ ਲੈ ਕੇ ਗਿਆ?
ਮੇਨ ਇਹਨਾਂ ਦਾ ਕਾਰਨ ਸੀਗਾ ਜੀ, ਜਿਹੜਾ ਬੱਚਾ ਉਹਦੀ ਗ੍ਰੈਂਡ ਮਦਰ ਦੇ ਨਾਲ ਇਹ ਬੰਦੇ ਦਾ ਅਫੇਅਰ ਸੀਗਾ ਤੇ ਜਦੋਂ ਉਹਨੇ ਵਾਪਸ ਆਪਣੀ ਫੈਮਿਲੀ ਕੋਲ ਉਹ ਲੇਡੀ ਗਈ ਹੈ ਵੀ ਮੈਂ ਹੁਣ ਤੇਰੇ ਨਾਲ ਨਹੀਂ ਰਹਿਣਾ, ਤਾਂ ਉਹਨੇ ਉਸ ਰੰਜਿਸ਼ ਤਹਿਤ ਉਹਨੇ ਬੱਚਾ ਅਗਵਾ ਕਰ ਲਿਆ ਸੀ।
ਇਹ ਸਕੂਲ ਚੋਂ ਲੈ ਕੇ ਗਿਆ ਸੀ ਬੱਚਾ?
ਹਾਂਜੀ, ਸਕੂਲ ਦੇ ਅੰਦਰੋਂ ਲੈ ਕੇ ਗਿਆ ਸੀ ਬੱਚਾ ਤੇ ਟੀਚਰ ਨੂੰ ਇਹ ਕਹਿ ਕੇ ਲੈ ਕੇ ਗਿਆ ਕਿ ਮੈਂ ਇਹਦਾ ਗ੍ਰੈਂਡਫਾਦਰ
ਤੇ ਬੱਚਾ ਵੀ ਮੰਨ ਗਿਆ ਸੀਗਾ ਜੀ ਮੈਂ ਇਸ ਨਾਲ ਜਾਣ ਲਈ ਤਿਆਰ ਹਾਂ।
ਹੈ। ਨਹੀਂ, ਬੱਚਾ ਬਾਅਦ 'ਚੋਂ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਬੱਚੇ ਨੂੰ ਉਹਨੇ ਡਰਾ ਧਮਕਾ ਕੇ ਲੈ ਕੇ ਗਿਆ ਹੈ, ਜਿਹੜਾ ਬੱਚੇ ਦਾ ਅਸੀਂ ਵਰਜਨ ਜਦੋਂ ਲਿਆ ਹੈ।
ਤੇ
ਬੱਚਾ ਕਿੱਥੋਂ ਬਰਾਮਦ ਹੋਇਆ ਜੀ?
ਬੱਚਾ ਆਪਣਾ ਮਹਿਣੇ ਰੋਡ ਤੋਂ ਬਰਾਮਦ ਹੋਇਆ ਹੈ। ਬੁੱਗੀਪੁਰੇ ਤੋਂ ਮਹਿਣੇ ਨੂੰ ਜਿਹੜੀ ਰੋਡ ਆਉਂਦੀ ਹੈ, ਉੱਥੋਂ ਰੋਡ ਸਾਈਡ ਤੋਂ। ਅਸੀਂ ਟੈਕਨੀਕਲ ਸਪੋਰਟ ਦੀ ਹੈਲਪ ਨਾਲ ਉਹਦਾ ਨੰਬਰ ਸਾਨੂੰ ਮਿਲ ਗਿਆ ਸੀ ਬੰਦੇ ਦਾ, ਤਾਂ ਕਾਫੀ ਸਪੋਰਟਿਵ ਰਿਹਾ, ਉਹਦੀ ਹੈਲਪ ਨਾਲ ਅਸੀਂ ਬੱਚਾ ਰਾਉਂਡ ਅਪ ਕੀਤਾ।
ਬੰਦਾ ਫੜ ਲਿਆ ਜੀ ਜਿਹੜਾ ਲੈ ਕੇ ਗਿਆ?
ਹਾਂਜੀ, ਬੰਦਾ ਰਾਉਂਡ ਅਪ ਕਰ ਲਿਆ, ਉਹ ਜਿਹੜੇ ਵਹੀਕਲ 'ਤੇ ਗਿਆ ਸੀ ਉਹ ਰਾਉਂਡ ਅਪ ਕਰ ਲਿਆ ਤੇ ਇੱਕ ਉਹਦੇ ਕੋਲ ਇੱਕ ਤੇਜ਼ਧਾਰ ਕਾਪਾ ਸੀਗਾ ਤੇ ਉਹ ਵੀ ਕਬਜ਼ੇ 'ਚ ਲਿਆ ਗਿਆ ਜੀ।
ਉਹਨੇ ਦੱਸਿਆ ਜੀ ਬੰਦੇ ਨੇ ਵੀ ਕਿਉਂ ਲੈ ਕੇ ਕਿਉਂ ਗਿਆ?
ਬਸ ਉਹ ਰੰਜਿਸ਼ ਦੇ ਤਹਿਤ ਹੀ ਜੀ ਉਹ ਲੈ ਕੇ ਗਿਆ ਹੈ।
ਦਾਦੀ ਦਾ ਤਾਂ
ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਦਾਦੀ ਜਿਹੜੇ ਨਜਾਇਜ਼ ਸੰਬੰਧ ਸੀ।
ਹਾਂਜੀ, ਉਹੀ ਰੰਜਿਸ਼ ਸੀ ਨਾ ਕਿ ਉਹ ਜਦੋਂ ਵਾਪਸ ਆ ਗਈ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ, ਤਾਂ ਉਹਨੇ ਆਹ ਕਦਮ ਚੱਕ ਲਿਆ।
ਕੀ ਕਾਰਵਾਈ ਕੀਤੀ ਗਈ ਹੈ?
FIR register ਕੀਤੀ ਹੈ ਜੀ ਅਸੀਂ ਅੰਡਰ ਰੈਲੇਵੈਂਟ ਸੈਕਸ਼ਨਸ ਐਂਡ ਬੰਦੇ ਨੂੰ ਅਰੈਸਟ ਕਰ ਲਿਆ ਤੇ ਬਾਕੀ ਉਹਦਾ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕੀਤੀ ਜਾਊ।
ਬੱਚਾ ਪਰਿਵਾਰ ਨੂੰ
ਹਾਂਜੀ, ਬੱਚਾ ਹੈਂਡਓਵਰ ਕਰਤਾ ਜੀ ਫੈਮਿਲੀ।
ਠੀਕ ਸੀਗਾ ਬੱਚਾ ਬਿਲਕੁਲ?
ਬੱਚਾ ਤੰਦਰੁਸਤ ਸੀਗਾ, ਥੈਂਕਫੁਲੀ ਠੀਕ ਸੀਗਾ ਜੀ। ਇੱਕ ਅਪੀਲ ਸਕੂਲ ਵਾਲਿਆਂ ਨੂੰ ਜ਼ਰੂਰ ਕਰਨਾ ਚਾਹੂੰਗੀ ਮੈਂ ਵੀ ਤੁਸੀਂ ਬੱਚਾ ਕੋਈ ਵੀ ਹੈਂਡਓਵਰ ਕਰਦੇ ਹੋ, ਸਪੈਸ਼ਲੀ ਮਾਈਨਰ ਚਾਈਲਡ ਜਿਹੜੇ ਹੁੰਦੇ ਆ, ਤਾਂ ਕਾਈਂਡਲੀ ਸਿਰਫ ਫੈਮਿਲੀ ਮੈਂਬਰ ਜਿਹੜੇ ਉਹਦੇ ਪੇਰੈਂਟਸ ਹੁੰਦੇ ਆ ਇਮੀਡੀਏਟ, ਸਿਰਫ ਉਹਨਾਂ ਨੂੰ ਹੀ ਹੈਂਡਓਵਰ ਕਰੋ। ਕੋਈ ਆ ਕੇ ਕਹਿੰਦਾ ਕਿ ਮੈਂ ਇਹਨਾਂ ਦਾ ਰਿਲੇਟਿਵ ਹਾਂ, ਤਾਂ ਕਾਈਂਡਲੀ ਪਹਿਲਾਂ ਕ੍ਰੋਸ ਵੈਰੀਫਾਈ ਕਰ ਲਿਆ ਜਾਵੇ ਵੀ ਫੈਮਿਲੀ ਨੇ ਭੇਜਿਆ ਵੀ ਹੈਗਾ। ਤਾਂ ਇਹ ਚੀਜ਼ ਦਾ ਸਾਨੂੰ ਅੱਜ ਬੜੀ, ਜੇ ਕੁਛ ਬੱਚੇ ਨੂੰ ਹੋ ਜਾਂਦਾ ਤਾਂ ਕਾਫੀ ਪ੍ਰੋਬਲਮ ਆ ਜਾਣੀ ਸੀ।